ਠੱਗਾਂ ਦਾ ਸਾਥ ਦੇਣ ਵਾਲੇ ਸ਼ਿਵ ਸੈਨਾ ਆਗੂ ਨੇ ਆਡੀਓ ਕੀਤੀ ਵਾਇਰਲ। ਆਡੀਓ ਵਾਲੇ ਦੂਜੇ ਲੀਡਰ ਨੇ ਦੱਸੀ ਫਿਰ ਸੱਚਾਈ। ਆਡੀਓ ਵਾਇਰਲ ਕਰਨ ਵਾਲਾ ਪਹਿਲਾਂ ਸੀ ਇਸੇ ਦਾ ਸਾਥੀ। ਜਲੰਧਰ 'ਚ ਠੱਗੀ ਮਾਰ ਰਹੇ ਲੋਕਾਂ ਦਾ ਸਾਥ ਦੇਣ ਵਾਲੇ ਪਠਾਨਕੋਟ ਦੇ ਸ਼ਿਵ ਸੈਨਾ ਲੀਡਰ ਅਜੇ ਬੱਬਰ ਨੇ ਆਪਣੇ ਫੇਸਬੁੱਕ ਪੇਜ ਤੇ ਆਪਣੇ ਪੁਰਾਣੇ ਸਾਥੀ ਦੀਪਕ ਕੰਬੋਜ ਨਾਲ ਇੱਕ ਆਡੀਓ ਸ਼ੇਅਰ ਕੀਤੀ ਹੈ, ਜਿਸ 'ਚ ਸਾਡੇ ਚੈਨਲ ਦਾ ਨਾਂ ਲੈ ਕੇ ਪੈਸੇ ਦੇਣ ਦੀ ਗੱਲ ਕੀਤੀ ਗਈ ਹੈ। ਪਹਿਲਾਂ ਸੁਣੋ ਇਹ ਸਾਰੀ ਆਡੀਓ।
ਮੈਨੂੰ ਆਪਣੀ ਦੱਸ ਸੈਟਿੰਗ ਕੀ ਕਰਨੀ ਤੂੰ, ਪੱਤਰਕਾਰ ਨੂੰ ਛੱਡ।
ਤੂੰ ਪਹਿਲਾਂ ਉਹਨਾਂ ਨਾਲ ਗੱਲ ਕਰ, ਤੈਨੂੰ ਮੈਂ ਕਹਿੰਦਾ 10 ਮਿੰਟ ਮੈਂ ਤੇਰੀ ਵੇਟ ਕਰਦਾ, ਉਹਨਾਂ ਨਾਲ ਗੱਲ ਕਰ।
ਮੈਨੂੰ ਆਪਣੀ ਦੱਸ ਸੈਟਿੰਗ ਕੀ ਕਰਨੀ ਤੂੰ, ਪੱਤਰਕਾਰ ਨੂੰ ਛੱਡ।
ਤੂੰ ਪਹਿਲਾਂ ਉਹਨਾਂ ਨਾਲ ਗੱਲ ਕਰ, ਤੈਨੂੰ ਮੈਂ ਕਹਿੰਦਾ 10 ਮਿੰਟ ਮੈਂ ਤੇਰੀ ਵੇਟ ਕਰਦਾ, ਉਹਨਾਂ ਨਾਲ ਗੱਲ ਕਰ। ਹੈਂ?
ਤੈਨੂੰ ਮੈਂ ਦਿਖਾਤਾ ਮੈਂ ਕਿੱਥੇ ਆ।
ਆਹੋ, ਮੈਂ ਦੇਖ ਲਿਆ ਭਰਾਵਾ।
ਫਿਰ ਹੁਣ ਮੈਨੂੰ ਤੂੰ ਦੱਸ ਕੀ ਕਰਨਾ ਹੈ।
ਉਹਨਾਂ ਨਾਲ ਗੱਲ ਕਰ ਪਹਿਲਾਂ, ਉਹਨਾਂ ਕਹ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਹੋ।
ਮੈਨੂੰ ਆਪਣੀ ਆਵਾਜ਼ ਦੱਸ, ਮੈਂ ਕਰ ਲਾਂਗਾ ਗੱਲ।
ਉਹ ਤੂੰ ਮੇਰੀ ਆਵਾਜ਼ ਨਹੀਂ ਚਾਹੀਦੀ ਮੈਨੂੰ, ਤੂੰ ਉਹਨਾਂ ਨਾਲ ਗੱਲ ਕਰ।
ਉਹਨਾਂ ਮੈਂ ਗੱਲ ਕਰ ਹੀ ਲੈਣੀ ਪ੍ਰਧਾਨ, ਤੂੰ ਮੇਰਾ ਭਰਾ ਆ।
ਤੂੰ ਗੱਲ ਤਾਂ ਕਰ।
ਮੈਨੂੰ ਆਵਾਜ਼ ਦੱਸ।
ਯਾਰ ਫੇਰ ਉਹੀ ਗੱਲ ਕਰਦਾ, ਪਹਿਲਾਂ ਉਹਨਾਂ ਨਾਲ ਗੱਲ ਕਰ, ਉਹਨਾਂ ਕਹਿ ਮਾਮਾ।
ਉਹਨਾਂ ਨਾਲ ਗੱਲ ਹੋ ਜਾਏਗੀ, ਮੈਨੂੰ ਆਪਣੀ ਆਵਾਜ਼ ਦੱਸ ਕੀ ਆ, ਸੈਟਿੰਗ ਕਿੱਦਾਂ ਕਰਨੀ ਦੱਸ।
ਉਹ ਜਾ ਤੈਨੂੰ ਪਹਿਲਾਂ ਉਹਨੇ ਕਹਾ ਉਹ ਤੋਂ ਜਾ ਕੇ ਮਾਫੀ ਮੰਗ ਲਓ, ਬਸ ਇੰਨਾ ਕਹਿ ਦੇ।
ਸੇਵਾ ਪਾਣੀ।
ਉਹ ਯਾਰ, ਉਹ ਪੱਤਰਕਾਰ ਦੀ ਕਰਾ ਦਿਆਂਗੇ।
ਪੱਤਰਕਾਰ ਦੀ?
ਹਾਂ, ਜਿਹਨੇ ਵੀਡੀਓ ਬਣਾਈ ਆ।
ਉਹ ਤਹਿਲਕਾ ਵਾਲੇ ਦੀ?
ਹਾਂ।
ਉਹ ਪਹਿਲੇ ਵੀ ਕਹਿੰਦਾ ਸੀ ਕਿ ਮੇਰੀ ਪੱਤਰਕਾਰ ਨਾਲ ਸੈਟਿੰਗ ਕਰਾਓ, ਉਹ ਕਹਿੰਦਾ ਮੇਰਾ 50,000 ਰੁਪਇਆ ਮੰਗਣ ਡਿਆ ਮੇਰੇ ਕੋਲ।
ਤਾਂ ਹੀ ਕਿਹਾ ਤੂੰ ਉਹਨਾਂ ਨਾਲ ਗੱਲ ਕਰ।
ਹੈਂ?
ਕੀ ਕਹਿੰਦਾ ਉਹ? ਗੱਲ ਕਰ ਉਹਨਾਂ, ਕੀ ਕਹਿੰਦਾ?
ਮੈਨੂੰ ਆਪਣੀ ਦੱਸ ਸੈਟਿੰਗ ਕੀ ਕਰਨੀ ਤੂੰ, ਪੱਤਰਕਾਰ ਨੂੰ ਛੱਡ।
ਤੂੰ ਪਹਿਲਾਂ ਉਹਨਾਂ ਨਾਲ ਗੱਲ ਕਰ, ਤੈਨੂੰ ਮੈਂ ਕਹਿੰਦਾ 10 ਮਿੰਟ ਮੈਂ ਤੇਰੀ ਵੇਟ ਕਰਦਾ, ਉਹਨਾਂ ਨਾਲ ਗੱਲ ਕਰ।
ਤੇਰੀ ਮੇਰੀ ਗੱਲ ਇੱਕ ਆ ਨਾ।
ਯਾਰ, ਤੈਨੂੰ ਜਿਹੜੀ ਗੱਲ ਮੈਂ ਕਹਿੰਦਾ ਨਾ, ਉਹਨੇ ਕੋਲ ਜਾ ਕੇ ਮਾਫੀ ਮੰਗ ਲਓ, ਸਾਰਾ ਕੰਮ ਖਤਮ ਹੋ ਜਾਣਾ।
ਪੱਤਰਕਾਰ ਦੀ ਕੀ ਆਵਾਜ਼? ਮੇਰੀ ਗੱਲ ਸੁਣ, ਪੱਤਰਕਾਰ ਦੀ ਕੀ ਆਵਾਜ਼ ਆ?
ਤੈਨੂੰ ਮੈਂ ਬਾਅਦ ਚ ਦੱਸੂਗਾ, ਤੂੰ ਉਹਨਾਂ ਨਾਲ ਗੱਲ ਕਰ ਪਹਿਲਾਂ।
ਮੈਨੂੰ ਮਾੜਾ ਜਿਹਾ ਮੇਰੀ ਗੱਲ ਸੁਣ ਪ੍ਰਧਾਨ, ਅਸੀਂ ਭਰਾ ਭਰਾ ਬੈਠੇ ਆ ਨਾ, ਗੱਲ ਕਰ ਰਹੇ।
ਸਮਝਿਆ ਕਰ ਮੇਰੀ ਗੱਲ। ਜਿਹੜੀ ਗੱਲ ਤੈਨੂੰ ਮੈਂ ਕਹਿਤਾ ਫੋਨ ਤੇ ਨਹੀਂ ਮੈਂ ਕਰਨੀ, ਤੂੰ ਉਹਨੂੰ ਕਹਿ ਪਹਿਲਾਂ, ਉਹਦੇ ਕੋਲ ਬਾਹਰ ਜਾ ਕੇ ਮਾਫੀ ਮੰਗ ਲਓ ਬਸ। ਜਦੋਂ ਇੰਨੀ ਗੱਲ ਕਰੂੰਗਾ ਆਪੇ ਹੀ ਪਤਾ ਲੱਗ ਜਾਣਾ ਉਹਨੂੰ।
ਅਸੀਂ ਮਾਫੀ, ਮੈਂ ਮਾਫੀ ਮੰਗਾ ਦਾਂਗਾ, ਤੂੰ ਪੱਤਰਕਾਰ ਦੀ ਆਵਾਜ਼ ਦੱਸ। ਦੇਖ ਤੈਨੂੰ ਮੇਰੀ ਸਹੁੰ ਆ ਫਿਰ ਜੇ ਭਰਾ ਮੰਦਾ ਤੇ।
ਮੈਂ ਪੱਤਰਕਾਰ ਨਾਲ ਗੱਲ ਕਰਦਾ, ਤੂੰ ਉਹਨਾਂ ਨਾਲ ਗੱਲ ਕਰ।
ਪੱਤਰਕਾਰ ਕਹਿੰਦਾ ਮੇਰੀ ਸੇਵਾ ਪਾਣੀ ਕਰਾ ਦਿਓ।
ਆਹੋ।
ਬਸ ਠੀਕ ਆ, ਕਰਵਾ ਦਿੰਦੇ ਆ।
ਬਸ ਗੱਲ ਕਰ ਉਹਨਾਂ।
ਓਕੇ।
ਤਾਂ ਠੱਗ ਦੀ ਸਪੋਰਟ ਕਰਨ ਵਾਲਾ ਅਜੇ ਬੱਬਰ ਸਾਡੇ ਚੈਨਲ ਦੇ ਨਾਂ ਲੈ ਪੈਸੇ ਦੀ ਗੱਲ ਕਰ ਰਿਹਾ ਹੈ, ਜੋ ਸਾਡੇ ਚੈਨਲ ਵੱਲੋਂ ਕੋਈ ਵੀ ਪੈਸੇ ਦੀ ਗੱਲ ਨਹੀਂ ਕੀਤੀ ਗਈ। ਤੇ ਜਦ ਇਸ ਸ਼ਿਵ ਸੈਨਾ ਲੀਡਰ ਦੀ ਗੱਲ 'ਚ ਹਾਮੀ ਭਰਨ ਵਾਲੇ ਦੀਪਕ ਕੰਬੋਜ ਨੂੰ ਪੁੱਛਿਆ ਤਾਂ ਤੇ ਸੁਣੋ ਉਹਨਾਂ ਨੇ ਕੀ ਕਿਹਾ।
ਨਾ ਕਿ ਤਹਿਲਕਾ ਪੰਜਾਬੀ ਵਾਲਿਆਂ ਨੇ ਮੇਰੇ ਕੋਲ ਕੋਈ ਪੈਸਾ ਮੰਗਿਆ ਤੇ ਨਾ ਕੋਈ ਮੇਰੇ ਨਾਲ ਕੋਈ ਪੈਸੇ ਦੀ ਮੰਗ ਕੀਤੀ, ਨਾ ਕੋਈ ਪੈਸੇ ਦੀ ਗੱਲ ਹੋਈ।
ਬਹੁਤ ਬਹੁਤ ਸਵਾਗਤ ਦੋਸਤੋ। ਕੱਲ ਦੀ ਇੱਕ ਵਾਇਰਲ ਇੱਕ ਵੀਡੀਓ ਹੋ ਰਹੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਵਾ, ਉਹਨਾਂ ਵੱਲੋਂ, ਅਜੇ ਬੱਬਰ ਵੱਲੋਂ ਇੱਕ ਆਡੀਓ ਵਾਇਰਲ ਕੀਤੀ, ਜਿਸ ਦੇ ਵਿੱਚ ਸਾਡੇ ਚੈਨਲ ਦਾ ਨਾਮ ਜਿਹੜਾ ਵਾ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਹਿਲਕਾ ਪੰਜਾਬੀ ਦਾ ਜਿਹੜਾ ਨਾਮ ਜਿਹੜਾ ਵਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਤਹਿਲਕਾ ਪੰਜਾਬੀ ਵੱਲੋਂ ਜਿਹੜੀ ਪੈਸਿਆਂ ਦੀ ਮੰਗ ਕੀਤੀ ਗਈ ਆ, ਉਸੇ ਨੂੰ ਲੈ ਕੇ ਜਿਨ੍ਹਾਂ ਦੀ ਆਡੀਓ ਵਾਇਰਲ ਕੀਤੀ ਗਈ ਆ, ਅਜੇ ਬੱਬਰ ਵੱਲੋਂ ਇਲਜ਼ਾਮ ਲਗਾਏ ਗਏ। ਉਹਨਾਂ ਦੇ ਨਾਲ ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਦੇ ਪ੍ਰਧਾਨ ਜਿਹੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਡੀਓ ਦਾ ਹੈ ਕੀ ਮਕਸਦ ਹੈ ਕਿ ਸਾਡੇ ਚੈਨਲ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ ਵਾ। ਪ੍ਰਧਾਨ ਜੀ, ਹੈ ਕੀ ਮਾਮਲਾ ਜਿਹੜੇ ਇਲਜ਼ਾਮ ਲੱਗ ਰਹੇ ਸਾਡੇ ਚੈਨਲ ਦੇ ਉੱਤੇ?
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਮੈਂ ਦੀਪਕ ਕੰਬੋਜ, ਸ਼ਿਵ ਸੈਨਾ ਉੱਤਰ ਭਾਰਤ ਤੋਂ ਰਾਸ਼ਟਰੀ ਅਧਿਅਕਸ਼। ਮੈਂ ਤਹਿਲਕਾ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਕੋਲ ਇੱਕ ਮੈਟਰ ਆਇਆ ਸੀ ਕ੍ਰਾਈਮ ਕੰਟਰੋਲ ਦਾ, ਜੋ ਮੈਂ ਸਾਰੀ ਅਜੇ ਜਾਂਚ ਕਰ ਰਿਹਾ ਹਾਂ। ਮੇਰੇ ਕੋਲ ਕੁਝ ਡਾਕੂਮੈਂਟ ਆ ਗਏ ਆ, ਕੁਝ ਡਾਕੂਮੈਂਟ ਅਜੇ ਹੋਰ ਘੰਟੇ ਤੱਕ, ਡੇਢ ਘੰਟੇ ਤੱਕ ਮੇਰੇ ਕੋਲ ਆ ਜਾਣੇ ਆ। ਪਰ ਅਜੇ ਬੱਬਰ ਮੇਰਾ ਭਰਾ ਆ, ਮੇਰੀ ਜਾਨ ਆ। ਅਜੇ ਬੱਬਰ ਨੇ ਮੈਨੂੰ ਖੁਦ ਫੋਨ ਕੀਤਾ। ਖੁਦ ਫੋਨ ਕਰਕੇ ਬਾਅਦ ਚ ਮੈਨੂੰ ਕਹਿੰਦਾ ਜੀ ਤੇਰੀ ਸੈਟਿੰਗ ਕਰਾ ਦੇਵਾਂ। ਮੈਂ ਕਿਹਾ ਕਰਾ ਲਓ, ਕੋਈ ਗੱਲ ਨਹੀਂ, ਭਰਾ ਵਾ ਸਾਡੇ ਆਪਣੇ ਸ਼ਹਿਰਦਾਰੀ ਆ, ਆਪਾਂ ਸ਼ਹਿਰਦਾਰੀ ਦੇ ਭਰਾ ਸਾਰੇ ਇਕੱਠੇ ਹੀ ਆ। ਫਿਰ ਮੈਨੂੰ ਕਹਿਣ ਲੱਗਾ ਜੀ ਤਹਿਲਕਾ ਪੰਜਾਬੀ ਵਾਲੇ ਕੋਈ ਪੈਸੇ ਮੰਗਦੇ ਆ। ਨਾ ਕਿ ਤਹਿਲਕਾ ਪੰਜਾਬੀ ਵਾਲਿਆਂ ਨੇ ਮੇਰੇ ਕੋਲ ਕੋਈ ਪੈਸਾ ਮੰਗਿਆ ਤੇ ਨਾ ਕੋਈ ਮੇਰੇ ਨਾਲ ਕੋਈ ਪੈਸੇ ਦੀ ਮੰਗ ਕੀਤੀ, ਨਾ ਕੋਈ ਪੈਸੇ ਦੀ ਗੱਲ ਹੋਈ। ਪਰ ਇਹ ਅਜੇ ਬੱਬਰ ਜਾਣ ਕੇ ਝੂਠੀਆਂ ਰਿਕਾਰਡਿੰਗਾਂ ਪਾ ਕੇ ਮੇਰੀ ਛਵੀ ਖਰਾਬ ਕਰ ਰਿਹਾ ਆ। ਮੈਂ ਜੋ ਉਹਨੂੰ ਰਾਤ ਦਾ ਪਾਰਟੀ ਜੋ 6 ਮਹੀਨੇ ਵਾਸਤੇ ਕੱਢਿਆ ਆ, ਇਸ ਕਰਕੇ ਮੈਂ ਬਹੁਤ ਜਲਦ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਜਾਂ ਆਪਣੇ ਵਕੀਲਾਂ ਨਾਲ ਗੱਲ ਕਰਕੇ ਮਾਨਹਾਨੀ ਦਾ ਦਾਅਵਾ ਕਰਾਂਗਾ, ਜੋ ਮੇਰੀ ਛਵੀ ਖਰਾਬ ਕਰੇਗਾ। ਜੇ ਅਜੇ ਬੱਬਰ ਜੀ ਕੋਲ ਕੋਈ ਸਬੂਤ ਹੈਗੇ ਮੈਂ ਕਿਸੇ ਦੇ ਪੈਸੇ ਦੇਣੇ ਆ, ਮੇਰੇ ਸਾਹਮਣੇ ਰੱਖਣ, ਮੈਂ ਦੇਣ ਨੂੰ ਤਿਆਰ ਆ। ਮੈਂ ਮੁੱਕਰਦਾ ਨਹੀਂ ਪਿਆ। 2 ਜਾਂ 5 ਹਜ਼ਾਰ ਦੀ ਕਿਹੜੀ ਗੱਲ ਹੁੰਦੀ ਆ? 2 ਜਾਂ 5 ਹਜ਼ਾਰ ਰੁਪਇਆ ਬੰਦਾ ਢਾਬਿਆਂ ਤੇ ਬਹਿ ਕੇ ਰੋਟੀ ਖਾ ਲੈਂਦਾ, ਤੇ 2 ਜਾਂ 5 ਹਜ਼ਾਰ ਦੀ ਕੀ ਗੱਲ ਆ? 2 ਜਾਂ 5 ਹਜ਼ਾਰ ਮੈਂ ਦੇਣ ਨੂੰ ਹੁਣੇ ਤਿਆਰ ਆ, ਆਜੋ।
ਪ੍ਰਧਾਨ ਜੀ, ਆਡੀਓ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਬਾਰ-ਬਾਰ ਜਿਹੜਾ ਅਜੇ ਬੱਬਰ ਵੱਲੋਂ ਜਿਹੜਾ ਵਾ ਪੱਤਰਕਾਰ ਦਾ ਨਾਮ ਲਿੱਤਾ ਜਾ ਰਿਹਾ ਵਾ, ਤਹਿਲਕਾ ਪੰਜਾਬੀ ਟੀਵੀ ਦਾ ਨਾਮ ਲਿੱਤਾ ਜਾ ਰਿਹਾ। ਉਹ ਤੁਹਾਨੂੰ ਕਹਿ ਰਿਹਾ ਕਿ ਪੱਤਰਕਾਰ ਦੀ ਸੇਵਾ ਕਰਨੀ, ਤੁਸੀਂ ਹੁੰਗਾਰਾ ਵੀ ਭਰਿਆ ਕਿ ਹੂੰ ਹੂੰ, ਐਦਾਂ ਗੱਲਬਾਤ ਵੀ ਹੋਈ।
ਇਹ ਗੱਲ ਕੋਈ ਨਹੀਂ ਹੈ ਜੀ। ਹੂੰ ਹਾਂ ਦਾ ਤਾਂ ਭੈਣ ਚੋ ਬੰਦਾ ਮੂੰਹ 'ਚ ਕੋਈ ਰੋਟੀ ਹੋਵੇ ਜਾਂ ਪਾਣੀ ਹੋਵੇ, ਹੂੰ ਕਰ ਹੀ ਸਕਦਾ। ਜੇ ਹੁਣ ਤੁਹਾਡੇ ਮੂੰਹ 'ਚ ਪਾਣੀ ਹੋਵੇ ਜਾਂ ਰੋਟੀ ਹੋਵੇ, ਤੁਸੀਂ ਕੀ ਕਰੋਗੇ? ਈਂ ਕਰ ਦੋਗੇ ਜਾਂ ਊਂ ਕਰੋਗੇ?
ਜੀ, ਜੀ।
ਇਸ ਕਰਕੇ ਤਹਿਲਕਾ ਪੰਜਾਬੀ ਵੱਲੋਂ ਕੋਈ ਵੀ ਪੈਸੇ ਦੀ ਮੰਗ ਨਹੀਂ ਕੀਤੀ ਗਈ। ਇਹ ਅਜੇ ਬੱਬਰ ਆਪਣੇ ਮੂੰਹੋਂ ਬੋਲ ਰਿਹਾ, ਤਹਿਲਕਾ ਪੰਜਾਬੀ ਵਾਲੇ 50,000 ਮੰਗਦੇ ਆ। ਮੇਰੇ ਨਾਲ ਕੋਈ ਅਜੇ ਬੱਬਰ ਨਾਲ ਪੈਸੇ ਦੀ ਕੋਈ ਗੱਲ ਨਹੀਂ ਹੋਈ, ਨਾ ਤਹਿਲਕਾ ਪੰਜਾਬੀ ਵਾਲਿਆਂ ਨੇ ਮੇਰੇ ਕੋਲ ਕੋਈ ਪੈਸਾ ਮੰਗਿਆ। ਕ੍ਰਾਈਮ ਕੰਟਰੋਲ ਨੇ ਜਿਹੜਾ ਗਲਤ ਕੰਮ ਕੀਤਾ ਆ, ਉਹਨਾਂ ਦੀ ਜਾਂਚ ਚੱਲ ਰਹੀ ਆ। ਜਾਂਚ ਕਰਕੇ ਅਸੀਂ ਮੰਗ ਪੱਤਰ ਦੇਵਾਂਗੇ, ਵੱਡੇ ਪੱਧਰ ਤੇ ਦੇਵਾਂਗੇ, ਸਾਰੇ ਹਿੰਦੂ ਸੰਗਠਨਾਂ ਨੂੰ ਨਾਲ ਲੈ ਕੇ ਦੇਵਾਂਗਾ, ਇਹ ਮੈਂ ਜ਼ਰੂਰ ਦਊਂਗਾ।
ਪ੍ਰਧਾਨ ਜੀ, ਕਿੱਥੇ ਤੱਕ ਮੁੱਦਾ ਲੈ ਕੇ ਜਾਓਗੇ? ਆਡੀਓ ਵਾਇਰਲ ਕੀਤੀ, ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਵੇਂ ਤੁਸੀਂ ਕਿੱਥੇ ਤੱਕ ਜਿਹੜੀ ਇਹਨਾਂ ਤੇ ਕਾਰਵਾਈ ਕਰਵਾਓਗੇ?
ਬਾਊ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਨਾ, ਅਜੇ ਬੱਬਰ ਮੇਰਾ ਭਰਾ ਆ। ਜੇ ਤਾਂ ਸਾਡੀ ਬਹਿ ਕੇ ਕੋਈ ਗੱਲਬਾਤ ਹੋ ਗਈ ਤੇ ਫਿਰ ਤਾਂ ਕਿਤੇ ਜਾਣ ਦੀ ਲੋੜ ਹੀ ਨਹੀਂ। ਘਰ ਦੇ ਵਿੱਚ ਭਾਂਡੇ ਖੜਕਦੇ ਆ, ਕਿਤੇ ਨਹੀਂ ਖੜਕਦੇ? ਸਾਰਿਆਂ ਦੇ ਖੜਕਦੇ ਆ। ਇੱਦਾਂ ਪਾਰਟੀਆਂ 'ਚ ਵੀ ਭਾਂਡੇ ਖੜਕਦੇ ਆ। ਚਲੋ ਠੀਕ ਆ, ਦੋ ਘਰ ਦੇ ਵਿੱਚ ਭਾਂਡੇ ਤਾਂ ਖੜਕੇ ਆ ਤੇ ਸਮਝੌਤਾ ਵੀ ਹੋਊਗਾ। ਜੇ ਨਹੀਂ ਮੰਨੂਗਾ ਇਹ, ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਮਾਨਹਾਨੀ ਦਾ ਦਾਅਵਾ ਕੀਤਾ ਜਾਵੇਗਾ।
ਦੋਸਤੋ, ਕੱਲ ਦੀ ਇੱਕ ਆਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ Tehlka Punjabi TV ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਸੀਗਾ ਕਿ 50-60 ਹਜ਼ਾਰ ਦੀ ਜਿਹੜੀ ਮੰਗ ਕੀਤੀ ਜਾ ਰਹੀ। ਉਹਨਾਂ ਦੇ ਪ੍ਰਧਾਨ ਦੇ ਨਾਲ ਹੀ ਅਸੀਂ ਗੱਲਬਾਤ ਕੀਤੀ ਆ, ਉਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ, ਤਹਿਲਕਾ ਪੰਜਾਬੀ ਵੱਲੋਂ ਕੋਈ ਮੈਨੂੰ ਡਿਮਾਂਡ ਨਹੀਂ ਕੀਤੀ ਗਈ। ਇਹ ਉਹਨਾਂ ਨੇ ਜਿਹੜੀ ਆਡੀਓ ਚਲਾਈ ਆ, ਇਹ ਨਕਾਰਦੇ ਹੋਏ ਕਿਹਾ ਕਿ ਇਹ ਫੇਕ ਆਡੀਓ ਆ, ਇਸ ਦੇ ਵਿੱਚ ਕੋਈ ਵੀ ਤਹਿਲਕਾ ਪੰਜਾਬੀ ਦੇ ਪੱਤਰਕਾਰ ਵੱਲੋਂ ਜਾਂ ਤਹਿਲਕਾ ਪੰਜਾਬੀ ਵੱਲੋਂ ਕੋਈ ਵੀ ਜਿਹੜੀ ਡਿਮਾਂਡ ਨਹੀਂ ਕੀਤੀ ਜਾ ਰਹੀ। ਧੰਨਵਾਦ। ਤਾਂ ਸੁਣਿਆ ਤੁਸੀਂ, ਦੀਪਕ ਕੰਬੋਜ ਵੱਲੋਂ ਸਾਰੀ ਗੱਲ ਨੂੰ ਸਾਫ਼ ਕਰ ਦਿੱਤਾ ਗਿਆ ਕਿਵੇਂ ਠੱਗਾਂ ਦਾ ਸਾਥ ਦੇਣ ਵਾਲੇ ਅਜੇ ਬੱਬਰ ਗੱਲਾਂ 'ਚ ਫਸਾ ਕੇ ਧੋਖੇ ਨਾਲ ਆਡੀਓ ਵਾਇਰਲ ਕੀਤੀ ਹੈ। ਤੇ ਇੰਨਾ ਹੀ ਨਹੀਂ, ਠੱਗਾਂ ਦਾ ਸਾਥ ਦੇਣ ਵਾਲੇ ਅਜੇ ਬੱਬਰ ਨੇ ਪਹਿਲਾਂ ਵੀ ਆਪਣੇ ਫੇਸਬੁੱਕ ਪੇਜ ਤੇ ਸ਼ਰੇਆਮ ਠੱਗਾਂ ਦਾ ਸਾਥ ਦਿੰਦੇ ਹੋਏ ਸਾਡੀ ਖਬਰ ਦੇ ਖਿਲਾਫ ਪੋਸਟ ਪਾਈ ਸੀ, ਜਿਸ 'ਚ ਜਦੋਂ ਠੱਗਾਂ ਦਾ ਸਾਥ ਦੇਣ ਵਾਲੇ ਅਜੇ ਬੱਬਰ ਨੂੰ ਪੁੱਛਿਆ ਗਿਆ ਤਾਂ ਤੁਸੀਂ ਪੂਰੀ ਖਬਰ ਵੇਖੀ ਹੈ, ਤੇ ਉਸਨੇ ਜੋ ਕਿਹਾ ਉਹ ਵੀ ਸੁਣ ਲਓ।
ਭਾਈ, ਫੋਨ ਆਇਆ, ਅਜੇ ਬੱਬਰ ਬੋਲ ਰਿਹਾ ਪਠਾਨਕੋਟ ਤੋਂ।
ਭਾਈ, ਉਹੀ ਮੈਂ ਗੱਲ ਕਰਨੀ ਸੀ, ਤੁਸੀਂ ਇੱਕ ਆਪਣੇ ਪੋਸਟ ਪਾਈ ਸੀ ਨਾ ਆਪਣੇ ਉੱਤੇ ਪੇਜ ਦੇ ਉੱਤੇ।
ਹਾਂਜੀ ਸਰ।
ਤੇ ਮੈਂ ਉਹਦੇ ਤੁਹਾਡੇ ਕਰਨਾ ਚਾਹੁੰਦਾ ਸੀ, ਮੈਂ ਫੋਨ ਨਾਲ ਰਿਕਾਰਡ ਕਰ ਰਿਹਾ ਤੁਹਾਡੀ।
ਭਾਈ, ਮੈਨੂੰ ਨਹੀਂ ਪਤਾ, ਮੈਂ ਹੁਣ ਆਡੀਓ ਵੇਖੀ ਆ।
ਠੀਕ ਆ। ਹੁਣ ਤੁਸੀਂ ਪੋਸਟ ਪਾ ਰਹੇ ਹੋ ਭਾਜੀ, ਤੁਸੀਂ ਕਹਿੰਦੇ ਮੈਂ ਪੂਰੀ ਆਡੀਓ ਨਹੀਂ ਸੁਣੀ ਹੈਗੀ, ਠੀਕ ਹੈ?
ਹਾਂਜੀ। ਭਾਜੀ, ਤੁਸੀਂ ਵੀ ਤੇ ਜਦੋਂ ਪੋਸਟ ਪਾ ਰਹੇ ਹੋ, ਤੁਸੀਂ ਵੀ ਤੇ ਥੱਲੇ ਤੁਸੀਂ ਵੀ ਤੇ ਨਾ ਲਿਖ ਕੇ ਪਾਓ ਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ, ਸਾਡਾ ਚੈਨਲ ਨਹੀਂ ਕਰ ਰਿਹਾ।
ਉਹਨਾਂ ਦੇ ਵਿੱਚ ਭਾਜੀ, ਮੇਰੀ ਗੱਲ ਤਾਂ ਸੁਣ ਲਓ ਪਹਿਲਾਂ, ਮੇਰੀ ਤਾਂ ਗੱਲ ਸੁਣ ਲਓ। ਮੈਂ ਤੁਹਾਡੀ ਵੱਡੇ ਭਾਜੀ, ਮੇਰੀ ਪਹਿਲਾਂ ਗੱਲ ਤਾਂ ਸੁਣ ਲਓ ਪੂਰੀ। ਮੈਂ ਤੁਹਾਡੀ ਵੀ ਸੁਣੂਗਾ ਨਾ ਪਹਿਲਾਂ।
ਹਾਂਜੀ। ਹਾਂਜੀ।
ਪਹਿਲਾਂ ਮੇਰੀ ਤਾਂ ਸੁਣੋ ਸਾਰੀ। ਤੁਸੀਂ ਜਿਹੜੀ ਅਸੀਂ ਆਡੀਓ ਚਲਾਈ ਆ, ਤੁਸੀਂ ਪੂਰੀ ਸੁਣੀ ਉਹ ਭਾਜੀ?
ਹਾਂਜੀ, ਸੁਣੀ ਆ ਭਾਜੀ ਹੁਣ।
ਕੀ ਸੁਣਿਆ ਤੁਸੀਂ ਵਿੱਚ? ਹੁਣ ਸੁਣੀ ਆ ਨਾ, ਪਹਿਲਾਂ ਸੁਣੀ ਸੀ ਤੁਸੀਂ?
ਭਾਈ, ਉਹ ਆਡੀਓ ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ ਹੈਗਾ। ਮੈਂ ਤੁਹਾਨੂੰ ਸਾਫ਼ ਜੀ ਗੱਲ ਦੱਸਦਾ, ਠੀਕ ਆ।
ਅੱਛਾ, ਤੁਸੀਂ ਭਾਜੀ ਫਿਰ ਤੁਸੀਂ ਭਾਜੀ ਫਿਰ ਕਿੱਦਾਂ ਕਹਿ ਸਕਦੇ, ਤੁਸੀਂ ਕਿੱਦਾਂ ਬਿਆਨ ਦੇ ਸਕਦੇ?
ਮੈਂ ਉਹਨਾਂ ਨਾਲ ਵੀ ਕੰਟੈਕਟ ਕੀਤਾ, ਉਹ ਕਹਿੰਦੇ ਸਾਡੀ ਆਡੀਓ ਨਹੀਂ ਹੈਗੀ, ਸਾਡੇ ਦਫ਼ਤਰ 'ਚ ਰਿਕਾਰਡਿੰਗ ਹੋਈ ਆ। ਠੀਕ ਆ।
ਦਫ਼ਤਰ 'ਚ ਹੋਈ ਰਿਕਾਰਡਿੰਗ?
ਹਾਂ।
ਤੁਹਾਨੂੰ ਇੰਨਾ ਪਤਾ ਜਿਨ੍ਹਾਂ ਨੂੰ ਇਹਨਾਂ ਨੇ ਕਾਲ ਕੀਤੀ ਆ, ਉਹਨਾਂ ਕੋਲ ਸਾਰਾ ਕੁਝ ਪਿਆ ਵਾ।
ਮੈਨੂੰ ਨਹੀਂ ਭਾਜੀ ਪਤਾ, ਕੱਲ ਮੈਂ ਜਲੰਧਰ ਆਈ, ਮੈਂ ਇਸ ਮੁੱਦੇ ਤੇ ਬੈਠਕ ਕੀਤੀ ਇਹਨਾਂ ਨਾਲ।
ਭਾਜੀ ਪਤਾ ਕੀ ਹੁੰਦਾ ਜਦੋਂ ਚਲੋ ਜਦੋਂ ਭਾਜੀ
ਮੇਰੀ ਗੱਲ ਸੁਣੋ, ਤੁਸੀਂ ਮੇਰੀ ਫੋਟੋ ਲਾਤੀ ਬਿਆਨ ਦੇ ਵਿੱਚ, ਤੁਸੀਂ ਮੈਂ ਤੁਹਾਨੂੰ ਕਿਹਾ ਮੈਂ ਧਰਮਸ਼ਾਲਾ ਜਾ ਰਿਹਾ, ਮੈਂ ਕਾਲ ਕਰਦਾ।
ਭਾਜੀ, ਤੁਹਾਡੀ ਕਾਲ ਆ ਗਈ ਮੈਨੂੰ।
ਤੁਸੀਂ ਦੀਪਕ ਕੰਬੋਜ ਜੀ ਜਿਹੜੇ ਬਿਆਨ ਲਾ ਰਿਹਾ, ਮੈਂ ਅੱਜ ਤੱਕ ਤੁਸੀਂ ਮੇਰੀ ਐਸਕੇ ਨਾਲ ਫੋਟੋ ਦੱਸ ਦਿਓ ਬਾਈ ਜੀ, ਮੈਂ ਉਹਦੇ ਨਾਲ ਐਸਕੇ ਮੇਰਾ ਯਾਰ ਜ਼ਰੂਰ ਹੀ, ਮੇਰੀ ਗੱਲ ਸੁਣੋ ਪਹਿਲੇ, ਮੇਰੀ ਗੱਲ ਸੁਣੋ, ਐਸਕੇ ਮੇਰਾ ਯਾਰ ਜ਼ਰੂਰ ਹੀ,
ਭਾਜੀ ਭਾਜੀ ਮੇਰੀ ਗੱਲ ਸੁਣ ਲਓ ਪਹਿਲਾਂ, ਮੈਂ ਉਸ ਟੌਪਿਕ ਤੇ ਗੱਲ ਹੀ ਨਹੀਂ ਕਰ ਰਿਹਾ ਭਾਜੀ, ਜਿਹੜੇ ਉਹਨਾਂ ਨੇ ਬਿਆਨ ਦਿੱਤੇ ਮੈਂ ਉਸ।
ਐਸਕੇ ਮੇਰਾ।
ਤੇ ਜੋ ਆਪਣੇ ਆਪ ਨੂੰ ਹਿੰਦੂ ਲੀਡਰ ਦਾ ਪ੍ਰਧਾਨ ਕਹਾਉਂਦਾ ਹੈ, ਉਸ ਦੇ ਹਾਲਾਤ ਵੇਖ ਸਕਦੇ ਹੋ ਕਿ ਜਿਸ ਨੇ ਬਿਨਾਂ ਪੂਰੀ ਖਬਰ ਸੁਣੇ ਠੱਗਾਂ ਦਾ ਸਾਥ ਦੇ ਦਿੱਤਾ। ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਐਸੇ ਪ੍ਰਧਾਨਾਂ ਤੋਂ ਬਚ ਕੇ ਰਹੋ ਜੋ ਸਿਰਫ ਸੋਸ਼ਲ ਮੀਡੀਆ ਤੇ ਹੀ ਪ੍ਰਧਾਨ ਬਣਨ ਜੋਗੇ ਨੇ ਤੇ ਠੱਗਾਂ ਦਾ ਸਾਥ ਦੇ ਰਹੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਠੱਗਾਂ ਦਾ ਸਾਥ ਦੇਣ ਨਾਲ ਤੁਹਾਡਾ ਕੀ ਨੁਕਸਾਨ ਹੈ। Bureau report, Tehlka Punjabi TV.